ਜੋ ਐਡਵੋਕੇਟਸ ਨੇ, ਉਹਨਾਂ ਨੂੰ ਪ੍ਰੋਪਰਲੀ ਆਪਣੀ ਤਿਆਰੀ ਕਰਨ ਲਈ ਕੋਈ ਪ੍ਰੋਪਰ ਟਾਈਮ ਮਿਲਿਆ? ਇੱਕ ਗੱਲ ਬੜੀ ਸਪਸ਼ਟ ਹੈ ਕਿ ਸਾਡੇ ਜੋ ਸਰਕਾਰਾਂ ਸੀ, ਉਹਨਾਂ ਦੇ ਦਿਮਾਗ 'ਚ ਇੱਕ ਗੱਲ ਇਹ ਸੀ ਵੀ ਇਹ ਜੋ ਕਾਨੂੰਨ ਹੈ, ਇਹ ਬਹੁਤ ਪੁਰਾਣਾ ਹੈ ਔਰ ਅੰਗਰੇਜ਼ਾਂ ਦੇ ਟਾਈਮ ਤੋਂ ਚੱਲਿਆ ਆ ਰਿਹਾ ਜੀ ਇਹ ਕਾਨੂੰਨ। ਉਹਨਾਂ ਦੇ ਦਿਮਾਗ 'ਚ ਇਹ ਸੀ ਵੀ ਅਸੀਂ ਕੁਝ ਆਪਣਾ ਐਸਾ ਕਾਨੂੰਨ ਬਣਾਈਏ ਜਿਹੜਾ ਅਸੀਂ ਛਾਤੀ ਠੋਕ ਕੇ ਕਹਿ ਸਕੀਏ ਵੀ ਸਾਡਾ ਆਪਣਾ ਕਾਨੂੰਨ ਹੈ। ਇਹਨਾਂ ਲੋਕਾਂ ਨੂੰ, ਪੁਲਿਸ ਵਾਲੇ ਵੀ ਹੁਣ ਤੁਹਾਨੂੰ ਪਤਾ ਵੀ ਜਿੰਨੀ ਕੁ ਕੁਆਲੀਫਾਈਡ ਹੁੰਦੇ ਨੇ, ਤੇ ਉਹਨਾਂ ਨੂੰ ਇਹਦੇ ਲਈ ਪ੍ਰੋਪਰ ਟ੍ਰੇਨਿੰਗ ਵੀ ਨਹੀਂ ਦਿੱਤੀ ਗਈ। ਪੁਰਾਣੀਆਂ IPC ਦੀਆਂ ਧਾਰਾਂ ਦੇ ਵਿੱਚ ਹੀ ਪਰਚੇ ਦਰਜ ਕਰ ਰਹੇ ਆ। ਉਹਨਾਂ ਨੂੰ ਅਜੇ ਤੱਕ ਇਹ ਨਹੀਂ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ ਕਿ ਹੁਣ ਉਹ ਕਾਨੂੰਨ ਖਤਮ ਹੋ ਚੁੱਕਿਆ। ਇਹਦੇ 'ਚ ਸਾਰੀਆਂ ਧਾਰਾਵਾਂ ਨੂੰ ਚੇਂਜ ਕਰ ਦਿੱਤਾ ਗਿਆ। ਦੇਖੋ, ਬਾਕੀ ਜੋ ਉਹਦੀ ਬਾਡੀਜ਼ ਹੈ, ਜੋ ਲੈਂਗੁਏਜ ਹੈ, ਉਹਦੇ ਨਾਲ ਕੋਈ ਖਿਲਵਾੜ ਨਹੀਂ ਕੀਤਾ ਗਿਆ। ਅਗਰ 302 ਦੀ ਜੋ ਡੈਫੀਨੇਸ਼ਨ ਸੀ, ਉਹ ਡੈਫੀਨੇਸ਼ਨ ਅੱਜ ਦੀ ਡੇਟ ਦੇ ਵਿੱਚ 101 ਦੇ ਵਿੱਚ ਹੈ। 300 ਜੋ 300 ਦੀ ਡੈਫੀਨੇਸ਼ਨ, ਅਗਰ ਮਰਡਰ ਉਹਦੀ ਡਿਫਾਈਨ ਕੀਤਾ ਗਿਆ ਸੀ, ਤਾਂ ਉਹ ਸੈਕਸ਼ਨ 101 ਬਣਾਤਾ। 302 ਨੂੰ ਕਨਵਰਟ ਕੀਤਾ ਹੈ। ਅਗਰ ਉਹ 101 ਹੈ ਤਾਂ 101 ਦੇ ਨਾਲ, 103 ਦੇ ਨਾਲ ਉਹਦੀ ਸਬ ਕਲਾਸ 2 ਬਣਾਤੀ। ਸਿਰਫ ਇੱਕ ਦੋ ਸੈਕਸ਼ਨ ਨੂੰ, ਜਿਵੇਂ ਤੁਹਾਨੂੰ ਮੈਂ ਮੌਬ ਲਿੰਚਿੰਗ ਦੀ ਗੱਲ ਕੀਤੀ ਜਾਂ ਪੈਟੀ ਆਰਗੇਨਾਈਜ਼ਡ ਕ੍ਰਾਈਮ ਹੈ, ਆਰਗੇਨਾਈਜ਼ਡ ਕ੍ਰਾਈਮ ਹੈ, ਇਹਨਾਂ ਨੂੰ ਛੱਡ ਕੇ ਬਾਕੀ ਕੋਈ ਛੇੜਛਾੜ ਨਹੀਂ ਕੀਤੀ ਗਈ। ਬਾਕੀ ਸਾਰਾ ਇਹਦੇ ਲਈ ਸਰਕਾਰ ਨੂੰ ਕੁਝ ਸੈਮੀਨਾਰਸ ਜਾਂ ਉਹਨਾਂ ਦੇ ਟ੍ਰੇਨਿੰਗ ਕੈਂਪਸ ਆਰਗੇਨਾਈਜ਼ ਕਰਨੇ ਚਾਹੀਦੇ ਸੀ, ਤਾਂ ਕਿ ਉਹ ਜਿਹੜੇ ਪੁਲਿਸ ਵਾਲਿਆਂ ਨੂੰ, ਉਹਨਾਂ ਨੂੰ ਪ੍ਰੋਪਰ ਕੰਮ ਕਰਨ ਦੀ ਜਾਂਚ ਹੋਣੀ ਚਾਹੀਦੀ। ਉਹਦੇ ਲਈ ਜੋ ਧਾਰਾਵਾਂ ਹੈ, ਜਿਵੇਂ ਐਨੀਮਲ ਕਰੂਐਲਿਟੀ ਐਕਟ ਹੈ, ਉਹਦੇ ਵਿੱਚ ਜਿਹੜੀਆਂ ਧਾਰਾਵਾਂ, ਉਹਨਾਂ 'ਚ ਜਿਹੜੀ ਪਨਿਸ਼ਮੈਂਟ ਹੈ, that is very weak.
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। IPC ਧਾਰਾਵਾਂ ਦੇ ਵਿੱਚ ਬਹੁਤ ਤਬਦੀਲੀਆਂ ਕੀਤੀਆਂ ਗਈਆਂ ਨੇ ਤੇ ਹੁਣ BNS ਅਧੀਨ ਜਿਹੜੀਆਂ ਧਾਰਾਵਾਂ ਹੈਗੀਆਂ, ਉਹ ਜੋ ਕ੍ਰਾਈਮ ਕਰਦੇ ਨੇ ਉਹਨਾਂ ਤੇ ਲੱਗਦੀਆਂ ਨੇ। ਪਰ ਇਹ ਬੜਾ ਕਨਫਿਊਜ਼ਨ ਵਾਲਾ ਸਿਸਟਮ ਬਣਾ ਦਿੱਤਾ ਗਿਆ ਹੈ, ਕਿਉਂਕਿ ਕੋਈ ਵੀ ਅਫਸਰ ਹੈਗਾ ਜਾਂ ਆਈਓ ਹੈਗਾ ਵਾ, ਕੋਈ ਮਾਮਲਾ ਦਰਜ ਕਰਦਾ ਤੇ ਉਹਨਾਂ ਨੂੰ ਧਾਰਾਵਾਂ ਬਾਰੇ ਜਾਣਕਾਰੀ ਨਹੀਂ ਹੁੰਦੀ। ਉਹ ਵੀ ਕਿਸੇ ਆਪਣੇ ਵਕੀਲ ਕੋਲੋਂ ਜਾਣਕਾਰੀ ਲੈ ਕੇ ਹੀ ਮਾਮਲੇ ਦੇ ਵਿੱਚ ਜਿਹੜੀਆਂ ਧਾਰਾਵਾਂ ਉਹ ਫਿੱਟ ਕਰਦੇ ਨੇ। ਤੇ ਇਹ ਕੀ ਕੀ ਧਾਰਾਵਾਂ ਹੁੰਦੀਆਂ ਨੇ? ਇਹ 302 ਦੇ ਅਧੀਨ ਜਿਹੜੀ ਮਾਮਲਾ ਦਰਜ ਕੀਤਾ ਜਾਂਦਾ ਸੀਗਾ ਤੇ ਹੁਣ ਉਹਦੇ ਵਿੱਚ ਕੋਈ ਹੋਰ ਧਾਰਾ ਲੱਗਦੀ ਹੈ, ਉਹ ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਕਿਹੜੇ-ਕਿਹੜੇ ਕ੍ਰਾਈਮ ਦੇ ਵਿੱਚ ਕੀ ਕੀ ਧਾਰਾਵਾਂ ਲੱਗਣਗੀਆਂ, ਸਾਡੇ ਨਾਲ ਅੱਜ ਜਾਣਕਾਰੀ ਦੇਣ ਵਾਸਤੇ ਐਡਵੋਕੇਟ ਗਿਰੀਸ਼ ਸੂਦ ਜੀ ਮੌਜੂਦ ਨੇ। ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਤੋਂ ਕਿਉਂਕਿ ਮੈਨੂੰ ਵੀ ਸਮਝ ਲੱਗੇ ਤੇ ਪਬਲਿਕ ਨੂੰ ਵੀ ਸਮਝ ਲੱਗੇ ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਸਮਝ ਲੱਗੇ ਵੀ ਇਹਨਾਂ ਧਾਰਾਵਾਂ ਦੇ ਵਿੱਚ ਕੀ ਕੀ ਤਬਦੀਲੀ ਕੀਤੀ ਗਈ ਹੈ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਨਮਸਕਾਰ ਜੀ, ਨਮਸਕਾਰ ਸਾਰੇ ਸਰੋਤਿਆਂ ਨੂੰ।
ਹਾਂ, ਠੀਕ ਹੈ ਜੀ। ਅੱਛਾ ਸੂਦ ਸਾਹਿਬ, ਇਹ ਬੜੀ ਕਨਫਿਊਜ਼ਨ ਹੋ ਰਹੀ ਹੈ, ਜਿਹੜੀਆਂ IPC ਦੀਆਂ ਧਾਰਾਵਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਤੇ ਉਹਦੇ ਵਿੱਚ ਹੁਣ ਕੋਈ ਹੋਰ ਧਾਰਾਵਾਂ ਲਾਉਣੀਆਂ ਪੈਂਦੀਆਂ ਆ, ਤੇ ਲੋਕ ਤਾਂ ਪਹਿਲੇ ਬੜੇ ਕਨਫਿਊਜ਼ ਸੀਗੇ, ਨਹੀਂ ਸਮਝ ਆ ਰਹੀ ਸੀਗੀ। ਹੁਣ ਵੀ ਕੋਈ ਆਈਓ ਵੀ ਮਾਮਲਾ ਦਰਜ ਕਰਦਾ ਤੇ ਉਹਨੂੰ ਵੀ ਧਾਰਾਵਾਂ ਬਾਰੇ ਜਾਣਕਾਰੀ ਨਹੀਂ ਹੁੰਦੀ। ਉਹ ਵੀ ਕਿਤੇ ਨਾ ਕਿਤੇ ਆਪਣੇ ਕਿਤੇ ਐਡਵੋਕੇਟ ਸਾਹਿਬ ਨਾਲ ਕਿਤੇ ਗੱਲਬਾਤ ਕਰਕੇ ਜਾਂ ਸੀਨੀਅਰ ਅਫਸਰਸ ਦੇ ਨਾਲ ਗੱਲਬਾਤ ਕਰਕੇ ਹੀ ਧਾਰਾਵਾਂ ਜਿਹੜੀਆਂ ਉਹ ਲਗਾਉਂਦੇ ਨੇ। ਇਹ ਕਿਉਂ ਇਹ ਇਦਾਂ ਦੀ ਆਪਾਂ ਨੂੰ ਕਰਨੀ ਪਈ ਜਾਂ ਕਿਉਂ ਇਹਦੇ ਵਿੱਚ ਇਸ ਤਰ੍ਹਾਂ ਦੀ ਤਬਦੀਲੀ ਆਈ ਹੈ ਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਚੇਂਜ ਹੋਈਆਂ?
ਦੇਖੋ ਜੀ, ਇਹਦੇ 'ਚ ਇੱਕ ਇੱਕ ਗੱਲ ਬੜੀ ਸਪਸ਼ਟ ਹੈ ਕਿ ਸਾਡੇ ਜੋ ਸਰਕਾਰਾਂ ਸੀ, ਉਹਨਾਂ ਦੇ ਦਿਮਾਗ 'ਚ ਇੱਕ ਗੱਲ ਇਹ ਸੀ ਵੀ ਇਹ ਜੋ ਕਾਨੂੰਨ ਹੈ, ਇਹ ਬਹੁਤ ਪੁਰਾਣਾ ਹੈ ਔਰ ਅੰਗਰੇਜ਼ਾਂ ਦੇ ਟਾਈਮ ਤੋਂ ਚੱਲਿਆ ਆ ਰਿਹਾ ਜੀ ਇਹ ਕਾਨੂੰਨ। ਤੇ ਉਹਨਾਂ ਦੇ ਸ਼ਾਇਦ ਦਿਮਾਗ 'ਚ, ਸਾਡੇ ਜੋ ਕਾਨੂੰਨ ਦੇ ਨਿਰਮਾਤਾ ਨੇ, ਜੋ ਸਾਡੀਆਂ ਲੈਜਿਸਲੇਸ਼ਨ ਲੈਜਿਸਲੇਟਿਵ ਹੈ, ਉਹਨਾਂ ਦੇ ਦਿਮਾਗ 'ਚ ਇਹ ਸੀ ਵੀ ਅਸੀਂ ਕੁਝ ਆਪਣਾ ਐਸਾ ਕਾਨੂੰਨ ਬਣਾਈਏ ਜਿਹੜਾ ਅਸੀਂ ਛਾਤੀ ਠੋਕ ਕੇ ਕਹਿ ਸਕੀਏ ਵੀ ਸਾਡਾ ਆਪਣਾ ਕਾਨੂੰਨ ਹੈ। ਅਗਰ IPC, Indian penal code ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਸੀ, ਤਾਂ ਇਹ ਅਸੀਂ ਕਹਾਂਗੇ ਜੀ ਇਹ ਭਾਰਤੀ ਨਿਆਂ ਸੰਹਿਤਾ, ਇਹਦੇ 'ਚ ਭਾਰਤ ਸ਼ਬਦ ਜਿਹੜਾ ਆ ਗਿਆ ਨਾਲ, ਉਹ ਉਹਨਾਂ ਦੇ ਦਿਮਾਗ 'ਚ ਸ਼ਾਇਦ ਇਹ ਚੀਜ਼ ਸੀ। ਪਰ ਇਹਦੇ ਵਿੱਚ ਜੋ ਸਭ ਤੋਂ ਵੱਡੀ ਗੱਲ ਹੈ ਵੀ ਉਹਨਾਂ ਨੇ ਇੱਕ ਕਾਨੂੰਨ ਤਾਂ ਬਣਾਤਾ ਭਾਰਤੀ ਨਿਆਂ ਸੰਹਿਤਾ, ਜਿਵੇਂ ਤੁਸੀਂ ਕਿਹਾ ਵੀ ਬੜੀ ਕਨਫਿਊਜ਼ਨ ਵਾਲੀ ਸਥਿਤੀ ਪੈਦਾ ਕਰ ਦਿੱਤੀ ਸਾਰਿਆਂ ਲਈ, ਈਵਨ ਸਾਡੇ ਲਈ, ਸਾਡੀ ਜੁਡੀਸ਼ਰੀ ਲਈ, ਈਵਨ ਪੁਲਿਸ ਵਾਲਿਆਂ ਲਈ, ਕਿਉਂਕਿ ਇਹਨਾਂ ਲੋਕਾਂ ਨੂੰ, ਪੁਲਿਸ ਵਾਲੇ ਵੀ ਹੁਣ ਤੁਹਾਨੂੰ ਪਤਾ ਵੀ ਜਿੰਨੀ ਕੁ ਕੁਆਲੀਫਾਈਡ ਹੁੰਦੇ ਨੇ, ਤੇ ਉਹਨਾਂ ਨੂੰ ਇਹਦੇ ਲਈ ਪ੍ਰੋਪਰ ਟ੍ਰੇਨਿੰਗ ਵੀ ਨਹੀਂ ਦਿੱਤੀ ਗਈ। ਅਗਰ ਇੱਕ ਦੋ ਦਿਨ ਦੀ ਟ੍ਰੇਨਿੰਗ ਦਿੱਤੀ ਵੀ ਗਈ ਤਾਂ that is not sufficient ਕਿ ਉਹਨਾਂ ਨੂੰ ਪੂਰਾ ਪਤਾ ਚੱਲ ਸਕੇ ਵੀ ਇਹ ਐਕਚੁਅਲ ਚ ਕਾਨੂੰਨ ਕੀ ਹੈ। ਪਰ ਉਹ ਹੋ ਕੀ ਰਿਹਾ ਵੀ ਅੱਜ ਵੀ, ਹਾਲਾਂਕਿ ਇਹ ਜਿਹੜਾ ਕਾਨੂੰਨ ਹੈ 2023 ਤੋਂ ਐਪਲੀਕੇਬਲ ਹੋ ਗਿਆ ਸੀ, 1 ਜੁਲਾਈ 2023 ਤੋਂ, ਪਰ ਅੱਜ ਵੀ ਕਈ ਜਗ੍ਹਾ ਤੋਂ ਇਹ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵਾਲੇ ਪੁਰਾਣੀਆਂ IPC ਦੀਆਂ ਧਾਰਾਂ ਦੇ ਵਿੱਚ ਹੀ ਪਰਚੇ ਦਰਜ ਕਰ ਰਹੇ ਆ। ਉਹਨਾਂ ਨੂੰ ਅਜੇ ਤੱਕ ਇਹ ਨਹੀਂ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ ਕਿ ਹੁਣ ਉਹ ਕਾਨੂੰਨ ਖਤਮ ਹੋ ਚੁੱਕਿਆ ਹੈ ਔਰ ਅਗਰ ਅੱਜ ਦੀ ਡੇਟ 'ਚ ਕੋਈ ਕ੍ਰਾਈਮ ਕੋਈ ਕਮਿਟ ਕਰਦਾ ਹੈ ਤਾਂ that FIR should be registered under BNS, ਭਾਰਤੀ ਨਿਆਂ ਸੰਹਿਤਾ। ਪਰ ਉਹ ਜਿਹੜਾ ਹੈਗਾ ਵੀ ਉਹ ਅਜੇ ਤੱਕ ਪੁਰਾਣੇ ਕਾਨੂੰਨਾਂ ਦੇ ਉੱਤੇ ਹੀ ਟਿਕੇ ਹੋਏ ਨੇ।
ਸੂਦ ਸਾਹਿਬ, ਕਿਹੜੀਆਂ ਕਿਹੜੀਆਂ ਧਾਰਾਵਾਂ ਜਿਹੜੀਆਂ ਹੁਣ ਮੇਨ ਮੇਨ ਸੀਗੀਆਂ, ਜਿਹੜੀ 302 ਸੀ ਕਤਲ ਦੀ ਧਾਰਾ ਹੁੰਦੀ ਸੀਗੀ ਤੇ ਉਹਦੇ ਵਿੱਚ ਵੀ ਹੁਣ ਕੋਈ ਚੇਂਜ ਕਰਤਾ, ਹੁਣ ਪਤਾ ਹੀ ਨਹੀਂ ਕਿਹੜੀ ਧਾਰਾ ਲੱਗਦੀ ਹੈ। 326 ਹੁੰਦੀ ਸੀਗੀ, ਕੋਈ ਹੱਡੀ ਟੁੱਟ ਗਈ ਜਾਂ ਕੋਈ ਇਸ ਤਰ੍ਹਾਂ ਦਾ ਕੁਝ ਹੁੰਦਾ ਸੀਗਾ, ਜਾਂ 452 ਵੀ ਕਿਸੇ ਦੇ ਘਰ ਦੇ ਉੱਤੇ ਆਣ ਕੇ ਹਮਲਾ ਕਰਨਾ, ਜਾਂ 323, 324, ਇਹ ਕਿਹੜੀਆਂ ਕਿਹੜੀਆਂ ਧਾਰਾਵਾਂ ਸੀ ਜਿਹੜੀਆਂ ਚੇਂਜ ਕਰਤੀਆਂ ਗਈਆਂ ਕਿ ਤਕਰੀਬਨ ਸਾਰੀਆਂ ਤੇ ਹੀ ਚੇਂਜ ਕਰਤਾ ਗਿਆ, BNS ਬਣਾਤੀ ਗਈ ਸਾਰੀ?
ਨਹੀਂ, ਦੇਖੋ, ਇਹਦੇ 'ਚ ਸਾਰੀਆਂ ਧਾਰਾਵਾਂ ਨੂੰ ਚੇਂਜ ਕਰ ਦਿੱਤਾ ਗਿਆ। ਦੇਖੋ, ਬਾਕੀ ਜੋ ਦੀ ਬਾਡੀਜ਼ ਹੈ, ਜੋ ਲੈਂਗੁਏਜ ਹੈ, ਉਹਦੇ ਨਾਲ ਕੋਈ ਖਿਲਵਾੜ ਨਹੀਂ ਕੀਤਾ ਗਿਆ। ਦੇਖੋ, ਮੈਂ ਤੁਹਾਨੂੰ ਬੜੀ ਸਪਸ਼ਟ ਰੂਪ 'ਚ ਦੱਸਣਾ ਚਾਹੁੰਦਾ ਵੀ ਸਾਡੀ ਸਰਕਾਰ ਨੇ ਇੱਕ ਕਾਨੂੰਨ ਤਾਂ ਨਵਾਂ ਬਣਾਤਾ, ਇੱਕ ਐਕਟ ਨਵਾਂ ਬਣਾ ਦਿੱਤਾ, ਪਰ ਉਹਦੇ ਨਾਲ ਹੋਇਆ ਕੀ ਵੀ ਬਾਕੀ ਸਭ ਕੁਝ ਐਜ਼ it is ਹੀ ਉਹਨਾਂ ਨੇ ਰੱਖਿਆ।
ਅਗਰ 302 ਦੀ ਜੋ ਡੈਫੀਨੇਸ਼ਨ ਸੀ, ਉਹ ਡੈਫੀਨੇਸ਼ਨ ਅੱਜ ਦੀ ਡੇਟ ਦੇ ਵਿੱਚ 101 ਦੇ ਵਿੱਚ ਹੈ। 300 ਜੋ 300 ਦੀ ਡੈਫੀਨੇਸ਼ਨ, ਅਗਰ ਮਰਡਰ ਉਹਦੀ ਡਿਫਾਈਨ ਕੀਤਾ ਗਿਆ ਸੀ ਤਾਂ ਉਹ ਸੈਕਸ਼ਨ 101 ਬਣਾਤਾ ਔਰ ਜੋ 302 ਸੀ ਉਹਨੂੰ ਸੈਕਸ਼ਨ ਨੂੰ 103 1 ਬਣਾ ਦਿੱਤਾ। ਉਹਦੀ ਡੈਫੀਨੇਸ਼ਨ ਉਹਨਾਂ ਨੇ ਸੇਮ ਰੱਖੀ, ਪਰ ਉਹਨਾਂ ਨੇ ਕੀ ਕੀਤਾ ਇਹਦੇ ਚ ਅਪਾਰਟ ਫਰੋਮ that ਕੁਝ ਐਸੀ ਕੇਸਿਸ ਆਉਂਦੇ ਸੀ ਜਿਵੇਂ ਆਰਗੇਨਾਈਜ਼ਡ ਕ੍ਰਾਈਮ ਹੈ ਉਹ ਸੀਗਾ, ਜਾਂ ਇੱਕ ਮੌਬ ਲਿੰਚਿੰਗ ਸੀ ਵੀ ਇੱਕ ਭੀੜ ਕਿਸੇ ਬੰਦੇ ਨੂੰ ਫੜ ਕੇ ਮਾਰ ਦਿੰਦੀ ਸੀ, ਉਹਨੂੰ ਮੌਬ ਲਿੰਚਿੰਗ ਕਹਿੰਦੇ ਆ। ਤਾਂ ਉਸ ਮੌਬ ਲਿੰਚਿੰਗ ਨੂੰ ਇਸ ਕਾਨੂੰਨ 'ਚ ਲਿਆਉਣ ਦੇ ਲਈ ਸਿਰਫ ਦੋ ਹੀ ਚੀਜ਼ਾਂ ਉਹਨਾਂ ਨੇ ਐਡ ਕੀਤੀਆਂ, ਬਾਕੀ ਐਜ਼ it is ਹੀ ਜੋ IPC ਸੀ ਉਹਦੇ 'ਚ ਉਹਨਾਂ ਨੂੰ ਕਨਵਰਟ ਕਰ ਦਿੱਤਾ BNS ਦੇ ਸੈਕਸ਼ਨ 'ਚ। ਔਰ ਇਹਦੇ 'ਚ ਇੱਕ ਹੋਰ ਜੋ ਸਭ ਤੋਂ ਵੱਡੀ ਸਾਨੂੰ ਪ੍ਰੋਬਲਮ ਆ ਰਹੀ ਹੈ ਕਿ ਇਹਦੇ 'ਚ ਧਾਰਾਵਾਂ ਦੇ ਨਾਲ ਨਾਲ ਉਹਦੀਆਂ ਉਪ ਧਾਰਾਵਾਂ ਵੀ ਹੈ। ਅਗਰ 100 ਅਗਰ 300 ਅਗਰ 302 ਨੂੰ ਕਨਵਰਟ ਕੀਤਾ ਹੈ, ਅਗਰ ਉਹ 101 ਹੈ ਤਾਂ 101 ਦੇ ਨਾਲ 103 ਦੇ ਨਾਲ ਉਹਦੀ ਸਬ ਕਲਾਸ 2 ਬਣਾਤੀ ਜਾਂ ਸਬ ਕਲਾਸ 1 ਬਣਾਤੀ। ਇਦਾਂ ਹੀ ਅਗਰ ਆਪਾਂ ਕਹੀਏ 420 ਸੈਕਸ਼ਨ ਸੀ, ਸਾਨੂੰ ਟਿਪਸ ਦੇ ਉੱਤੇ ਯਾਦ ਸੀ ਯਾਰ ਉਹਨਾਂ ਨੇ ਕਿਸੇ ਨਾਲ ਫਰਾਡ ਕਰ ਲਿਆ, 420 ਹੋ ਗਈ, ਪਰ ਅੱਜ ਦੀ ਡੇਟ 'ਚ ਉਹਨੂੰ 318 ਨੂੰ ਪਲੱਸ ਸਬ ਕਲਾਸ 4 ਬਣਾਤਾ ਉਹਦੇ 'ਚ, ਕਿਉਂਕਿ ਉਹਦੀ ਜੋ ਪਨਿਸ਼ਮੈਂਟ ਹੈ 318 4 'ਚ ਕਰਤੀ 420 ਨੂੰ ਕਨਵਰਟ ਕਰਕੇ। ਇਦਾਂ ਹੀ ਇਹਨਾਂ ਨੇ ਜੋ ਤੁਸੀਂ ਹੁਣ 323 ਜਾਂ 324 ਜਾਂ 326 ਦੀ ਗੱਲ ਕਰ ਰਹੇ ਹੋ, ਇਹ ਇਹਨਾਂ ਨੇ ਸੈਕਸ਼ਨ 118 2, 118 3, 118 4, ਮਤਲਬ ਇਦਾਂ ਉਹਦੇ ਵਿੱਚ ਕਨਵਰਟ ਕਰ ਦਿੱਤੇ, ਨਾਲ ਨਾਲ ਉਹਦੀਆਂ ਸਬ ਕਲੌਜ਼ਸ ਬਣਾ ਦਿੱਤੀਆਂ। ਇਹ ਇਹਨਾਂ ਨੇ ਕੀਤਾ, ਅਦਰਵਾਈਜ਼ ਕਾਨੂੰਨ ਉਹੀ ਹੈ ਜੀ ਜੋ ਪਹਿਲਾਂ ਸੀ, ਉਹਦੇ 'ਚ ਕੋਈ ਛੇੜਛਾੜ ਨਹੀਂ ਕੀਤੀ।
ਮਤਲਬ ਵੀ ਉਸ ਧਾਰਾ ਦੇ ਨਾਲ ਕੋਈ ਛੇੜਛਾੜ ਨਹੀਂ, ਸਿਰਫ ਨੰਬਰ ਚੇਂਜ ਕੀਤੇ ਆ। ਜਿਵੇਂ 307 ਹੋ ਗਈ ਸੀ ਤੇ ਉਹਦੇ ਵਿੱਚ ਕੁਝ ਹੋਰ ਲਾਤਾ ਇਹਨਾਂ ਨੇ। ਜਿਵੇਂ ਤੁਸੀਂ ਹੁਣ ਗੱਲ ਕੀਤੀ ਵੀ 302 ਧਾਰਾ ਦੇ ਵਿੱਚ 101 ਕਰਤਾ ਤੇ ਨਾਲ ਤੇ 103 ਕਰਤਾ, ਮਤਲਬ ਵੀ ਸਿਰਫ ਇਹੀ ਚੇਂਜ ਕੀਤਾ ਗਿਆ, ਅਦਰਵਾਈਜ਼ ਅੰਦਰ ਕੁਝ ਨਹੀਂ ਉਹਦਾ ਕੋਈ ਬਦਲਿਆ ਗਿਆ।
ਨਹੀਂ, ਉਹਦਾ ਪ੍ਰਾਰੂਪ ਉਦਾਂ ਹੀ ਹੈ ਜੀ, ਉਹਦੀ ਜੋ ਵਰਡਿੰਗ ਸੀ ਡਿਟੋ ਹੀ ਹੈ। ਸਿਰਫ ਇੱਕ ਦੋ ਸੈਕਸ਼ਨਸ ਨੂੰ, ਜਿਵੇਂ ਤੁਹਾਨੂੰ ਮੈਂ ਮੌਬ ਲਿੰਚਿੰਗ ਦੀ ਗੱਲ ਕੀਤੀ ਜਾਂ ਪੈਟੀ ਆਰਗੇਨਾਈਜ਼ਡ ਕ੍ਰਾਈਮ ਹੈ, ਆਰਗੇਨਾਈਜ਼ਡ ਕ੍ਰਾਈਮ ਹੈ, ਇਹਨਾਂ ਨੂੰ ਛੱਡ ਕੇ ਬਾਕੀ ਕੋਈ ਛੇੜਛਾੜ ਨਹੀਂ ਕੀਤੀ ਗਈ, ਬਾਕੀ ਸਾਰਾ ਐਜ਼ it is ਹੈ। ਬਟ ਹੁਣ ਪ੍ਰੋਬਲਮ ਇਹ ਹੋ ਗਈ ਵੀ ਕਨਫਿਊਜ਼ਨ ਇਹ ਹੋ ਗਈ ਵੀ ਹੁਣ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਇੱਕ ਤਾਂ ਬੜੇ ਸ਼ਾਰਟ ਨੋਟਿਸ ਦੇ ਵਿੱਚ ਇਹਨਾਂ ਐਕਟਸ ਨੂੰ ਇੰਪਲੀਮੈਂਟ ਕੀਤਾ ਗਿਆ ਔਰ ਐਕਟ ਵੀ ਇਹਨਾਂ ਨੇ ਤਿੰਨ ਬਦਲ ਦਿੱਤੇ। ਇੱਕ ਤਾਂ ਸਾਡੀ CrPC ਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 'ਚ ਬਣਾਤਾ, ਇੱਕ ਇਹਨਾਂ ਨੇ ਐਵੀਡੈਂਸ ਐਕਟ ਚੇਂਜ ਕਰ ਦਿੱਤਾ ਜਿਹਨੂੰ ਭਾਰਤੀ ਸਾਕਸ਼ੀ ਅਧਿਨਿਯਮ ਕਰ ਦਿੱਤਾ, ਇੱਕ ਭਾਰਤੀ ਨਿਆਇ ਸੰਹਿਤਾ ਜੋ BNS ਇਹਨੂੰ ਕਨਵਰਟ ਕਰ ਦਿੱਤਾ BNS ਦੇ ਵਿੱਚ। ਤਿੰਨ ਐਕਟ ਇਹਨਾਂ ਨੇ ਚੇਂਜ ਕਰ ਦਿੱਤੇ। ਨਾ ਤਾਂ ਕਿਸੇ ਨੂੰ ਉਹਨਾਂ ਦੀ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ, ਨਾ ਕੋਈ ਐਸਾ ਜੋ ਐਡਵੋਕੇਟਸ ਨੇ ਉਹਨਾਂ ਨੂੰ ਪ੍ਰੋਪਰਲੀ ਆਪਣੀ ਤਿਆਰੀ ਕਰਨ ਲਈ ਕੋਈ ਪ੍ਰੋਪਰ ਟਾਈਮ ਮਿਲਿਆ। ਤੇ ਇਹ ਜਿਹੜੀ ਇੱਕ ਐਸੀ ਕਿਆਸ, ਇੱਕ ਐਸੀ ਸਥਿਤੀ, ਇੱਕ ਐਸਾ ਸਿਚੁਏਸ਼ਨ ਅਰਾਈਜ਼ ਹੋ ਗਈ ਜਿਹਦੇ 'ਚ ਸਾਡੇ ਕਈ ਜੁਡੀਸ਼ੀਅਲ ਆਫੀਸਰ ਨੇ, ਸਾਡੇ ਐਡਵੋਕੇਟਸ ਨੇ, ਬੜੇ ਸੀਨੀਅਰ ਐਡਵੋਕੇਟਸ ਨੇ, ਕਈ ਵਾਰ ਅਸੀਂ ਲੋਕ ਵੀ ਕਨਫਿਊਜ਼ ਹੋ ਜਾਂਦੇ ਆ ਵੀ ਇਹਦੇ 'ਚ ਕਿਹੜਾ ਸੈਕਸ਼ਨ ਤੇ ਕਿਵੇਂ ਇੰਪਲੀਮੈਂਟ ਕਰਨਾ, ਕਿਹੜਾ ਸੈਕਸ਼ਨ ਲੱਗੇਗਾ। ਔਰ ਸਾਨੂੰ ਵੀ ਇਹਦੇ ਲਈ ਫਿਰ ਆਪਣੀਆਂ ਬੁੱਕਸ ਜਾਂ ਆਪਣੇ ਜੋ ਹੈ ਉਹਨਾਂ ਨੂੰ ਕੰਸਲਟ ਕਰਨਾ ਪੈਂਦਾ ਜਾਂ ਉਹਨਾਂ ਨੂੰ ਉਹ ਦੇਖਣਾ ਪੈਂਦਾ ਹੈ ਜੀ।
ਸੂਦ ਸਾਹਿਬ, ਲੱਗਦਾ ਨਹੀਂ ਵੀ ਇਸ ਤੇ ਕੰਮ ਕਰਨ ਦੀ ਜ਼ਰੂਰਤ ਹੈ, ਇਹਦੇ ਵਿੱਚ ਟ੍ਰੇਨਿੰਗ ਦੇਣ ਦੀ ਜ਼ਰੂਰਤ ਹੈ, ਇਹਦੇ 'ਚ ਐਡਵੋਕੇਟਸ ਨੂੰ ਵੀ ਟ੍ਰੇਨਿੰਗ ਦੇਣ ਦੀ ਜ਼ਰੂਰਤ ਹੈਗੀ ਹੈ ਜਾਂ ਆਪਣੇ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਉਹਨਾਂ ਨੂੰ ਵੀ ਟ੍ਰੇਨਿੰਗ ਦੇਣ ਦੀ ਜ਼ਰੂਰਤ ਹੈ, ਤਾਂ ਜੋ ਕਿਸੇ ਨਾਲ ਵੀ ਕੋਈ ਧੱਕਾ ਨਾ ਹੋ ਸਕੇ, ਕਿਉਂਕਿ ਜਿਹੜੀ ਕਿਸੇ ਵੀ ਧਾਰਾ ਦਾ ਗਲਤ ਇਸਤੇਮਾਲ ਨਾ ਹੋ ਸਕੇ, ਕਿਉਂਕਿ ਅਧੂਰਾ ਗਿਆਨ ਬੜਾ ਖਤਰਨਾਕ ਹੁੰਦਾ ਆ। ਜੇ ਕਿਤੇ ਮੰਨ ਲਓ ਅਧੂਰੀ ਜਾਣਕਾਰੀ ਦੇ ਵਿੱਚ ਆਣ ਕੇ ਕੋਈ ਮੁਲਾਜ਼ਮ ਗਲਤ ਧਾਰਾ ਜੋੜ ਦਿੰਦਾ ਆ, ਤਾਂ ਉਹਦਾ ਖਮਿਆਜਾ ਤਾਂ ਫਿਰ ਲੋਕਾਂ ਨੂੰ ਹੀ ਭੁਗਤਣਾ ਪਏਗਾ।
ਬਿਲਕੁਲ ਜੀ, ਇਹਦੇ 'ਚ ਦੇਖੋ, ਮੇਰੇ ਹਿਸਾਬ ਦੇ ਨਾਲ ਤਾਂ ਜੋ ਪੁਲਿਸ ਦੀ ਟ੍ਰੇਨਿੰਗ ਹੈ, ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣੀ ਬਣਦੀ ਸੀ। ਇਹਦੇ ਲਈ ਸਰਕਾਰ ਨੂੰ ਕੁਝ ਸੈਮੀਨਾਰਸ ਜਾਂ ਉਹਨਾਂ ਦੇ ਟ੍ਰੇਨਿੰਗ ਕੈਂਪਸ ਆਰਗੇਨਾਈਜ਼ ਕਰਨੇ ਚਾਹੀਦੇ ਸੀ, ਤਾਂ ਕਿ ਉਹ ਜਿਹੜੇ ਪੁਲਿਸ ਵਾਲਿਆਂ ਨੂੰ ਉਹਨਾਂ ਨੂੰ ਪ੍ਰੋਪਰ ਕੰਮ ਕਰਨ ਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਵੀ ਕਈ ਵਾਰ ਅਸੀਂ ਲੋਕ ਦੇਖਦੇ ਹਾਂ, ਹੁਣ ਅਗਰ ਉਹ ਜਿਵੇਂ ਸੈਕਸ਼ਨ 304 ਏ ਸੀਗਾ, ਜਿਹਨੂੰ ਅਸੀਂ ਨੈਗਲੀਜੈਂਟ ਡਰਾਈਵਿੰਗ ਕਹਿ ਦਿੰਦੇ ਸੀ ਜਾਂ ਕੋਈ ਡੈਥ ਬਾਈ ਨੈਗਲੀਜੈਂਟ ਐਕਟ ਕਹਿ ਦਿੰਦੇ ਸੀ, ਵੀ ਜਿਹਦੇ ਨਾਲ ਕੋਈ ਅਗਰ ਕੋਈ ਲਾਪਰਵਾਹੀ ਦੇ ਨਾਲ ਕੰਮ ਕਰਦਾ, ਜਿਹਦੇ ਨਾਲ ਕਿਸੇ ਦੀ ਡੈਥ ਹੋ ਜਾਂਦੀ ਹੈ, ਤਾਂ ਹੁੰਦਾ ਕੀ ਸੀ, ਅਗਰ ਉਸ ਸੈਕਸ਼ਨ ਦੇ ਵਿੱਚ ਅਗਰ ਅੱਜ ਦੀ ਡੇਟ 'ਚ FIR ਹੁੰਦੀ ਹੈ, ਤਾਂ ਉਹਦੇ 'ਚ ਕਨਫਿਊਜ਼ਨ ਇਹ ਹੋ ਆ ਜਾਂਦੀ ਹੈ ਕਿ ਉਸ ਸੈਕਸ਼ਨ 'ਚ, ਉਸ ਧਾਰਾ ਦੇ ਵਿੱਚ ਜੋ ਪਨਿਸ਼ਮੈਂਟ ਹੈ, ਉਹਦੇ 'ਚ 2 ਸਾਲ ਦਾ ਸਜ਼ਾ ਹੈ, ਜਦ ਕਿ ਉਹ ਜਿਹੜੀ 304 ਏ ਹੈ, ਉਹ ਅੱਜ 106 ਦੇ ਵਿੱਚ ਕਨਵਰਟ ਕਰ ਦਿੱਤੀ ਜੋ ਸਾਡੀ ਸਰਕਾਰ ਹੈ। ਉਹ 106 ਦੇ ਵਿੱਚ ਜਿਹੜੀ ਸਜ਼ਾ ਹੈ, ਉਹ ਤਕਰੀਬਨ ਹੈ ਜੀ 5 ਸਾਲ ਦੀ। ਤੇ ਅਗਰ ਮੁਕੱਦਮਾ ਤੁਹਾਡਾ ਇੱਕ 304 ਏ ਚ ਦਰਜ ਹੋਇਆ ਸੇਮ ਆਫੈਂਸ ਦਾ, ਉਹਦੇ ਚ ਜੋ ਸਜ਼ਾ ਹੈਗੀ ਉਹ 2 ਸਾਲ ਦੀ ਹੈ। ਅਗਰ ਉਹੀ ਜਿਹੜਾ ਹੈਗਾ ਅਗਰ BNS ਦੇ ਵਿੱਚ ਰਜਿਸਟਰਡ ਹੁੰਦਾ ਹੈ ਉਸੇ, ਤਾਂ ਉਹਦੇ ਚ ਸਜ਼ਾ 5 ਸਾਲ ਦੀ ਹੈ। ਇਹਦੇ ਚ ਕਰਕੇ ਸਾਡੇ ਲੋਕਾਂ ਨੂੰ ਬੜੀ ਬਹੁਤ ਜ਼ਿਆਦਾ ਪ੍ਰੋਬਲਮ ਆਏਗੀ, ਲੋਕਾਂ ਦੇ ਲਈ ਬੜੀ ਮੁਸ਼ਕਲ ਸਿਚੁਏਸ਼ਨ ਹੋ ਜਾਏਗੀ ਇਹਦੇ ਵਿੱਚ।
ਸੂਦ ਸਾਹਿਬ, ਇੱਕ ਹੋਰ ਮੇਰਾ ਸਵਾਲ ਸੀਗਾ, ਜਿਵੇਂ ਐਨੀਮਲ ਐਕਟਸ ਹੁੰਦੇ ਨੇ, ਉਹਨਾਂ ਦੇ ਵਿੱਚ ਕੋਈ ਐਨੀਮਲ ਦੇ ਉੱਤੇ ਅਤਿਆਚਾਰ ਕਰਦਾ ਆ ਤੇ ਉਹਦੇ ਤੇ ਵੀ ਜਿਹੜੀਆਂ ਧਾਰਾਵਾਂ ਲੱਗਦੀਆਂ ਤੇ ਉਹ ਬਹੁਤ ਮਾਮੂਲੀ ਧਾਰਾਵਾਂ ਹੁੰਦੀਆਂ ਨੇ, ਤੇ ਉਹਦੇ ਵਿੱਚ ਬੰਦੇ ਨੂੰ ਥਾਣੇ ਤੋਂ ਹੀ ਜਾਂ ਪਹਿਲੇ ਦਿਨ ਤੋਂ ਹੀ ਕੋਰਟ ਦੇ ਵਿੱਚ ਜਿਹੜੀ ਜ਼ਮਾਨਤ ਮਿਲ ਜਾਂਦੀ ਹੈ। ਤੇ ਕੀ ਚਾਹੀਦਾ ਨਹੀਂਗਾ, ਕਿਉਂਕਿ ਬਹੁਤ ਸਾਰੇ ਲਵਰ ਨੇ ਜਿਹੜੇ ਆਪਣਾ ਸੌਰੀ ਐਨੀਮਲ ਲਵਰ ਨੇ ਜਿਹੜੇ ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ ਨੇ ਤੇ ਉਹ ਬੜੀ ਮੁਸ਼ਕਲਾਂ ਦੇ ਨਾਲ ਜਿਹੜਾ ਅਤਿਆਚਾਰੀ ਹੁੰਦਾ ਆ, ਐਨੀਮਲ ਤੇ ਅਤਿਆਚਾਰ ਕਰਦਾ, ਤੇ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਉਹਨਾਂ ਤੇ ਮਾਮਲੇ ਦਰਜ ਕਰਵਾਉਂਦਾ, ਤੇ ਜਿਹੜੇ ਆਰੋਪੀ ਹੁੰਦੇ ਤੇ ਉਹ ਬਹੁਤ ਜਲਦ ਛੁੱਟ ਜਾਂਦੇ ਨੇ।
ਬਿਲਕੁਲ ਜੀ, ਇਹ ਅੱਜ ਕੱਲ੍ਹ ਬੜੀ ਹੌਟ ਟੌਪਿਕ ਹੈ, ਕਿਉਂਕਿ ਸਾਡੇ ਸਮਾਜ 'ਚ ਦੇਖੋ ਐਨੀਮਲਸ ਦਾ ਵੀ ਕਾਫੀ ਵੱਡੀ ਇੰਪੋਰਟੈਂਸ ਹੈ ਸਾਡੇ ਸਮਾਜ ਦੇ ਵਿੱਚ, ਔਰ ਸਾਡੇ ਸਾਰੇ ਦੇ ਦਿਲਾਂ ਦੇ ਵਿੱਚ ਕੁਛ ਨਾ ਕੁਛ ਐਸਾ ਉਹਨਾਂ ਲੋਕਾਂ ਦੇ ਲਈ, ਉਹਨਾਂ ਜਾਨਵਰਾਂ ਦੇ ਲਈ ਹਮਦਰਦੀ ਹੈ ਵੀ ਅਸੀਂ ਸੋਚਦੇ ਹਾਂ ਵੀ ਅਗਰ ਜਿੱਦਾਂ ਅਸੀਂ ਸਾਹ ਲੈਣ ਦੇ ਹੱਕਦਾਰ ਹਾਂ ਇਸ ਖੁੱਲ੍ਹੀ ਹਵਾ ਦੇ ਵਿੱਚ, ਤਾਂ ਉਹਨਾਂ ਨੂੰ ਵੀ ਉਹ ਮੌਕਾ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਇੱਕ ਬਰਾਬਰੀ ਦਾ ਇੱਕ ਮੌਕਾ ਮਿਲਣਾ ਚਾਹੀਦਾ। ਪਰ ਸਾਡੇ ਵਿੱਚੋਂ ਹੀ ਕੁਝ ਇਨਸਾਨ ਐਸੇ ਹੁੰਦੇ ਨੇ ਜਿਹੜੇ ਆਪਣੇ ਪਲੈਜ਼ਰ ਦੇ ਲਈ, ਆਪਣੀ ਖੁਸ਼ੀ ਦੇ ਲਈ ਉਹਨਾਂ ਦੇ ਉੱਤੇ ਅਤਿਆਚਾਰ ਕਰਦੇ ਆ, ਉਹਨਾਂ ਨੂੰ ਮਾਰ ਦਿੰਦੇ ਆ। ਤੇ ਉਹਦੇ ਲਈ ਜੋ ਧਾਰਾਵਾਂ ਹੈ, ਜਿਵੇਂ ਐਨੀਮਲ ਕਰੂਐਲਿਟੀ ਐਕਟ ਹੈ, ਉਹਦੇ ਵਿੱਚ ਜਿਹੜੀਆਂ ਧਾਰਾਵਾਂ, ਉਹਨਾਂ 'ਚ ਜਿਹੜੀ ਪਨਿਸ਼ਮੈਂਟ ਹੈ, that is very weak. ਬੜੀਆਂ ਜੋ ਹੈਗੀਆਂ, ਉਹ ਜਿਹੜੀ ਪਨਿਸ਼ਮੈਂਟ ਹੈ ਉਹ ਸਿਰਫ 5 ਮਹੀਨੇ, 6 ਮਹੀਨੇ ਜਾਂ ਮਤਲਬ ਮੈਕਸਿਮਮ, ਜਾਂ ਫਿਰ ਉਹਦੇ 'ਚ ਉਹ ਜੁਰਮਾਨਾ ਭੁਗਤ ਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਔਰ ਉਹਦੇ 'ਚ ਜਿਵੇਂ ਤੁਸੀਂ ਕਿਹਾ ਕਿ ਮੌਕੇ ਤੇ ਹੀ ਜ਼ਮਾਨਤ ਹੋ ਜਾਂਦੀ ਹੈ, ਇਹ ਵੀ ਗੱਲ ਬਿਲਕੁਲ ਠੀਕ ਹੈ। ਉਹਦੇ 'ਚ ਉਹਨਾਂ ਨੂੰ ਸਪੌਟ ਤੇ ਹੀ ਜ਼ਮਾਨਤ ਮਿਲ ਜਾਂਦੀ ਹੈ, ਜਦ ਕਿ ਇੱਕ ਜਾਨਵਰ ਆਪਣੀ ਜਾਨ ਤੋਂ ਚਲਾ ਗਿਆ, ਪਰ ਉਹਨੇ ਆਪਣੀ ਉਸੇ ਟਾਈਮ ਹੀ ਜ਼ਮਾਨਤ ਕਰਾਈ, ਉਹ ਅਗਲਾ ਆਪਣੇ ਘਰ ਨੂੰ ਚਲਾ ਗਿਆ ਔਰ ਉਸ ਤੋਂ ਬਾਅਦ 50 ਰੁਪਏ, 100 ਰੁਪਏ ਜੁਰਮਾਨਾ ਦੇ ਕੇ ਅਗਲਾ ਬਾਹਰ ਆ ਗਿਆ। This is really very harassing, very painful situation. ਔਰ ਅਸੀਂ ਸਰਕਾਰਾਂ ਤੋਂ ਇਹ ਉਮੀਦ ਕਰਦੇ ਹਾਂ ਕਿ ਉਹਦੇ ਲਈ ਵੀ ਸਖਤ ਤੋਂ ਸਖਤ ਕਾਨੂੰਨ ਆਉਣਾ ਚਾਹੀਦਾ। ਦੇਖੋ, ਅਗਰ ਉਹ ਜਾਨਵਰ ਹੈ, ਉਹ ਵੀ ਇਸ ਗ੍ਰਹਿ ਦੇ, ਸਾਡੀ ਦੁਨੀਆ ਦੇ ਇੱਕ ਪ੍ਰਾਣੀ ਨੇ, ਉਹਨਾਂ ਨੂੰ ਵੀ ਜੀਣ ਦਾ ਉਨਾ ਹੀ ਅਧਿਕਾਰ ਹੈ ਜਿੰਨਾ ਕਿ ਸਾਡੇ ਲੋਕਾਂ ਨੂੰ ਹੈ। ਤੇ ਅਗਰ ਉਹਨਾਂ ਨੂੰ ਉਹ ਅਧਿਕਾਰ ਉਹ ਪੂਰਾ ਮਿਲੇ, ਉਹਨਾਂ ਨੂੰ ਵੀ ਸੁਰੱਖਿਆ, ਜੀਵਨ ਦੀ ਗਰੰਟੀ ਮਿਲੇ ਜੋ ਸੰਵਿਧਾਨ 'ਚ ਸਾਨੂੰ ਦਿੱਤਾ ਗਿਆ ਹੈ, ਤਾਂ ਐਟ ਲੀਸਟ ਉਹ ਵੀ ਆਪਣੀ ਜ਼ਿੰਦਗੀ ਬੜੇ ਖੁਸ਼ੀਪੂਰਨ ਤਰੀਕੇ ਦੇ ਨਾਲ ਜੀਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਸੁਣਿਆ ਵਾ, ਇਹ ਐਡਵੋਕੇਟ ਗਿਰੀਸ਼ ਸੂਦ ਸੀ, ਇਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਤੇ ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana live.